ਬਾਰਿਸ਼ ਨੇ ਲੁਧਿਆਣਾ ਦੀ ਤਾਂ ਪੋਲ ਖੋਲ ਕੇ ਰੱਖ ਦਿੱਤੀ ਹੈ। ਸੋ ਦੱਸ ਦਈਏ ਕਿ ਥਾਂ ਥਾਂ ਤੇ ਖੜਿਆ ਪਾਣੀ, ਕਈ ਫੁੱਟ ਤੱਕ ਕਈ ਥਾਵਾਂ ਤੇ ਪਾਣੀ ਖੜਿਆ, ਜਿਸ ਨਾਲ ਲੋਕਾਂ ਨੂੰ ਕਾਫੀ ਦਿੱਕਤ ਆ ਰਹੀ ਹੈ। ਲੁਧਿਆਣਾ ਦੇ ਸ਼ਿਵਾਜੀ ਨਗਰ ਦੀ ਗੱਲ ਕਰੀਏ ਤਾਂ ਇੱਥੇ ਅਸ਼ੋਕ ਪ੍ਰਾਸ਼ਰ ਪੱਪੀ ਦੇ ਵੱਲੋਂ ਇੱਕ 18 ਕਰੋੜ ਦੀ ਲਾਗਤ ਦੇ ਨਾਲ ਨਾਲਾ ਤਿਆਰ ਕਰਵਾਇਆ ਗਿਆ ਸੀ, ਜਿਸ ਵਿੱਚ ਪਾਣੀ ਦੀ ਨਿਕਾਸੀ ਹੋਣੀ ਸੀ, ਪਰ ਨਾਲਾ ਇਸ ਤਰੀਕੇ ਨਾਲ ਬਣਾਇਆ ਗਿਆ ਕਿ ਪਾਣੀ ਦੀ ਨਿਕਾਸੀ ਤਾਂ ਕੀ ਹੋਣੀ, ਪਾਣੀ ਇਹ ਲੋਕਾਂ ਦੇ ਘਰਾਂ ਦੇ ਅੰਦਰ ਵੜ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਹੁਣ ਅਸ਼ੋਕ ਪ੍ਰਾਸ਼ਰ ਪੱਪੀ ਅਤੇ ਪ੍ਰਸ਼ਾਸਨ ਨੂੰ ਜੰਮ ਕੇ ਕੋਸਿਆ ਗਿਆ। ਆਓ ਸੁਣਦੇ ਹਾਂ ਕੀ ਹੈ ਇਹਨਾਂ ਦਾ ਕਹਿਣਾ।
ਓਕੇ, ਹਾਂਜੀ, ਕੀ ਕਹਿਣਾ ਚਾਹੋਗੇ? ਤੁਸੀਂ ਠੇਕੇਦਾਰ ਹੈਗੇ ਹੋ ਇਸ ਏਰੀਏ ਦੇ, ਕੀ ਕਹਿਣਾ ਚਾਹੋਗੇ? ਇੱਕ ਖੱਡਾ ਡਿੱਗਿਆ, ਖੋਦਿਆ ਹੋਇਆ ਖੱਡਾ।
खड्डा सर, वो
ਤੇ ਹਾਂਜੀ, ਤੇ ਉਹਦੇ ਮੋਟਰਸਾਈਕਲ ਵਿੱਚ ਵੜਿਆ, ਲਾਈਟ ਨਜ਼ਰ ਆ ਰਹੀ, ਕੀ ਕਹਿਣਾ ਚਾਹੋਗੇ?
खड्डा खड्डा नहीं खोदे हुआ है सर। वहाँ पे मोटर डालने के लिए, एक्सकेवेशन करने के लिए वहाँ पे एक मोटर आने वाली है, हौदी बनने वाली है।
ਹਾਂਜੀ, ਅੱਛਾ ਜੀ।
हौदी बनने के बाद में वहाँ पे मोटर फिट होके उसका पानी पूरा नाले में जाने वाला है, वो प्रोग्राम चल रहा था। लेकिन
ਅਬ ਤੁਸੀਂ ਕਹਿ ਰਹੇ ਤੇ ਖੋਡਾ ਖੜਾ ਹੁਆ ਥਾ ਖੱਡਾ।
नहीं, एक्सकेवेशन किया ना हमने उसको काम करने के लिए।
ਹਾਂਜੀ,
एक्सकेवेशन करने के बाद में चारों तरफ से उसकी मिट्टी लगा के रखी हुई थी।
ਤੇ ਕੋਈ ਕੱਪੜਾ ਲਾ ਦਿੰਦੇ, ਕੋਈ ਬਾਂਸ ਲਾ ਦਿੰਦੇ, ਮੋਟਰਸਾਈਕਲ ਤਾਂ ਨਹੀਂ ਜਾਂਦਾ।
अब बारिश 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 आने की वजह से ये वो इंडिकेटर जो था, वो एक्सकेवेशन के बाद में जो मिट्टी लगाई थी वो नज़र नहीं आ रही, इसके लिए वो हो गया वो।
अच्छा,
चलो,
ते अब हर्जाना कौन भरेगा उसका जो डूबा थले मोटरसाइकिल?
हर्जाने का तो मैं नहीं बता सकता सर कैसे।
फिर कौन भरेगा? आप कुछ लगा के जाते हो, अगले का नुकसान ना होता, अगले के पैसे भी करे डिग गए मेरे पानी में खड्डे की वजह से।
17,000 रुपये गिरा भाजी, 17,000 रुपये गिरा है।
हाँ,
और ऊपर ऊपरों क्या नाम है अपना बाइक देखो, बाइक की हालत देखो कि ਕਿੰਨੀ ਡੂੰਘੇ ਬਾਈਕ ਗਈ ਹੋਈ ਹੈ। ਔਰ ਬਾਈਕ ਦਾ ਕੋਈ ਪਤਾ ਨਹੀਂ ਲੱਗਦਾ ਕਿ ਹੁਣ ਬਾਈਕ ਕਿੰਨੀ, ਹੁਣ ਕਹਿੰਦੇ 4 ਫੁੱਟ ਗੱਡਾ ਹੈ, ਉਹ 4 ਫੁੱਟ ਦੀ ਬਾਈਕ ਗੱਡਾ ਲੱਗਦਾ, ਉਹ ਨਜ਼ਰ ਆਉਂਦਾ। ਉਹ ਬਾਈਕ ਦੇਖ ਪਿੱਛੇ ਬਾਈਕ ਦੀ ਖਾਲੀ ਲਾਈਟ ਦਿਖ ਰਹੀ ਹੈ, ਬੈਕ ਲਾਈਟ, ਬਾਕੀ ਕੋਈ ਬਾਈਕ ਦਾ ਕੋਈ ਨਸ਼ਾ ਪਤਾ ਨਹੀਂ ਹੈ। ਉਹ ਬੰਦੇ ਦਾ ਪੂਰਾ ਕੰਮ ਖਰਾਬ ਹੋਇਆ, ਸੱਟ ਵੀ ਲੱਗੀ ਹੈ ਬੰਦੇ ਨੂੰ, ਜਿਹੜੀ ਬਾਈਕ ਸੀਗੀ ਉਹਦੀ ਸੱਟ ਵੀ ਲੱਗੀ ਹੈ ਤੇ ਨਾਲੇ ਪੈਸੇ ਵੀ ਖਰਾਬ ਹੋਏ ਆ ਉਹਦੇ। ਬਾਕੀ ਆਪ ਇਹਨਾਂ ਨੂੰ ਪੁੱਛ ਲਓ ਕਿ ਬਾਈ ਕਮੀ ਕਿੱਥੇ ਰਹਿ ਗਈ, ਕਿ ਉਹ ਨਾਲਾ ਬੰਦ ਕਿਉਂ ਨਹੀਂ ਕੀਤਾ ਗਿਆ? ਢੱਕਣ ਜਿਹੜਾ ਗੱਡਾ ਸੀਗਾ ਉਹ ਢੱਕੇ ਦੇ ਉੱਪਰ ਕੋਈ ਢੱਕਣ ਜਾਂ ਕੋਈ ਕਾਗਜ਼
क्यों नहीं बंद किया दोस्तों?
सर वो प्रोग्राम का नाइट का प्रोग्राम था, रात अपने को एक्सकेवेशन करके उसको सवेरे हम आके बनाने वाले थे उसको, लेकिन अचानक ये बारिश होने की वजह से ये घटना हो गई है।
ਲੱਗਦਾ, ਕਪੜਾ ਲੱਗਦਾ ਲਗਾ ਕੇ ਜਾਂਦੇ ਭਰ ਕੇ।
ਕੀ ਕਹਿਣਾ ਚਾਹੋਗੇ ਅੱਜ ਮਤਲਬ ਵੀ ਏਰੀਏ 'ਚ ਬੜੇ ਲੋਕੀ ਇਕੱਠੇ ਹੋਏ ਆ?
ਡੇਢ ਮਹੀਨਾ ਪਹਿਲਾਂ ਵੀ ਕਮਿਸ਼ਨਰ ਸਾਹਿਬ ਨੂੰ ਪੂਰਾ ਡਿਟੇਲਡ ਮੈਮੋਰੰਡਮ ਦੇ ਕੇ ਆਂਦੇ ਮਹੱਲੇ ਵਾਸੀਆਂ ਦੇ ਨਾਲ ਕਿ ਜੋ ਪਿਛਲੇ ਸਾਲ ਇਸ ਇਲਾਕੇ ਨੇ ਭੁਗਤਿਆ ਵੀ ਉਸ ਦਿਨ ਸਾਨੂੰ ਦੁਬਾਰਾ ਨਾ ਦਿਖਾਈਓ, ਵੀ ਹੁਣੀ ਸਫਾਈ ਤੇ ਲੱਗ ਜਾਓ, ਹੁਣੀ ਰੋਡ ਜਾਲੀਆਂ ਪਾ ਦਿਓ, ਹੁਣੀ ਬੁੱਢਾ ਦਰਿਆ ਤੇ ਲੱਗ ਜਾਓ, ਲੇਕਿਨ ਕੁਛ ਨਹੀਂ ਹੋਇਆ। ਉਹ ਬਾਂਦਰ ਇੱਕ ਬਾਂਦਰ ਹੁੰਦਾ, ਉਹਨੂੰ ਸਰਦੀਆਂ 'ਚ ਸਰਦੀ ਲੱਗਦੀ ਹੈ, ਉਹ ਸਵੇਰੇ ਉੱਠ ਕੇ ਕਹਿੰਦਾ ਹੈ ਕਿ ਮੈਂ ਟੋਇਆ ਪੱਟੂੰਗਾ, ਉਸ ਟੋਏ 'ਚ ਰਿਹਾ ਕਰੂੰਗਾ। ਸਵੇਰੇ ਧੁੱਪ ਹੋ ਜਾਂਦੀ ਹੈ, ਬਾਂਦਰ ਭੁੱਲ ਜਾਂਦਾ ਹੈ। ਰਾਤ ਨੂੰ ਸਰਦੀ ਲੱਗਦੀ ਹੈ, ਸਵੇਰੇ ਧੁੱਪ ਹੋ ਜਾਂਦੀ ਹੈ। ਉਹੀ ਹਾਲ ਪ੍ਰਸ਼ਾਸਨ ਦਾ ਹੈ। ਬਰਸਾਤਾਂ ਖਤਮ, ਭੁੱਲ ਗਏ, ਇੱਕ ਸਾਲ ਸਾਰ ਨਹੀਂ ਲਿੱਤੀ। ਅਸੀਂ ਇੱਕ ਸਾਲ ਦੇ ਵਿੱਚ ਵੀ ਕਿੰਨੇ ਮੈਮੋਰੰਡਮ, ਕਿੰਨੇ ਵਾਰੀ ਮਹੱਲਿਆਂ ਨਾਲ ਮਿਲ ਕੇ ਆਏ ਹਾਂ ਵੀ ਸ਼ੁਰੂ ਕਰ ਦਿਓ ਇਹਨੂੰ, ਨੇਪਰੇ ਚੜਾ ਦਿਓ, ਲੇਕਿਨ ਨਹੀਂ। ਅੱਜ ਉਹੀ ਨਰਕ ਵਾਲਾ ਜੀਵਨ, ਉਹੀ ਹਾਦਸੇ, ਵਾਰਡ ਨੰਬਰ 80 ਵਿੱਚ ਔਰ ਵਾਰਡ ਨੰਬਰ 81 ਵਿੱਚ ਉਹੀ ਬੁਰਾ ਹਾਲ ਹੈ।
ਆਮ ਪਾਰਟੀ ਕਹਿੰਦੀ ਅਸੀਂ ਬਦਲਾਅ ਬੜੇ ਕੀਤੇ ਆ।
ਆਹੀ ਬਦਲਾਅ ਹੋਇਆ ਕਿ ਜਿਹੜਾ ਪਾਣੀ ਅੱਧੇ ਘੰਟੇ 'ਚ ਪਹਿਲਾਂ ਨਿਕਾਸੀ ਹੋ ਜਾਂਦੀ ਸੀ, ਹੁਣ ਸਵੇਰ ਦਾ ਪਾਣੀ ਖੜਾ ਹੈ। ਇਹ ਬਦਲਾਅ ਹੋ ਗਿਆ।
ਉਹ ਕਹਿੰਦੇ ਮੋਟਰਸਾਈਕਲ ਵੀ ਡੁੱਬਿਆ ਹੈ।
ਬਿਲਕੁਲ, ਇੱਥੇ ਟੋਇਆ ਪੜਤਾ ਨਿਊ ਸ਼ਿਵਾਜੀ ਨਗਰ ਗਲੀ ਨੰਬਰ 11 ਦੇ ਵਿੱਚ, ਉਹਦੀ ਕੋਈ ਬੈਰੀਕੇਟਿੰਗ ਨਹੀਂ ਕੀਤੀ, ਟੋਇਆ ਖੁੱਲਾ ਛੱਡਤਾ ਔਰ ਇੱਕ ਦੁੱਧ ਹੀ ਵਿੱਚ ਗਿਰ ਗਿਆ ਵਿਦ ਮੋਟਰਸਾਈਕਲ, ਉਹਦੀ ਜਾਨ ਬਚ ਗਈ, ਉਹਨੂੰ ਕਰੰਟ ਵੀ ਪਿਆ। ਇਹ ਹਾਲ ਹੈ।
ਤੁਸੀਂ ਇਹ ਦੇਖੋ ਜੀ, ਅੱਜ ਮਾਨਸੂਨ ਦੀ ਪਹਿਲੀ ਬਾਰਿਸ਼ ਹੋਈ ਹੈ। ਜਿੱਥੇ ਸਾਡੇ ਲੁਧਿਆਣਾ ਵਾਸੀਆਂ ਨੂੰ ਗਰਮੀ ਤੋਂ ਨਿਜਾਤ ਮਿਲੀ ਹੈ, ਉੱਥੇ ਹੀ ਨਿਜਾਤ ਤੋਂ ਵੱਧ ਉਹਨਾਂ ਨੂੰ ਨੁਕਸਾਨ ਹੋ ਗਿਆ। ਅੱਜ ਹਰ ਗਲੀ ਦੇ ਵਿੱਚ 6-6 ਫੁੱਟ ਪਾਣੀ ਖੜਾ ਹੈ। ਜਿਹੜੇ ਗਰੀਬ ਬੰਦਾ ਪਾਈ ਪਾਈ ਜੋੜ ਕੇ ਆਪਣਾ ਇੱਕ ਛੋਟਾ ਜਿਹਾ ਆਲਣਾ ਬਣਾਉਂਦਾ ਕਿ ਮੈਂ ਉੱਥੇ ਪਰਿਵਾਰ ਸਹਿਤ ਬੜੀ ਖੁਸ਼ੀ ਨਾਲ ਰਹੂੰਗਾ, ਉਹ ਬੰਦਾ ਅੱਜ ਉਹਦੇ ਦੀਵਾਨ ਦੇ ਜਿਹੜੇ ਬੈੱਡ ਨੇ ਉਹ ਐ ਤੈਰ ਰਹੇ ਨੇ, ਫਰਿੱਜ ਤੈਰ ਰਹੇ ਨੇ, ਐਲਸੀਡੀਆਂ ਖਰਾਬ ਹੋ ਗਈਆਂ, ਉਹਦਾ ਹਰਜਾਨਾ ਕੌਣ ਭਰੂਗਾ? ਆ ਇੱਕ ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹੂੰਗਾ ਮੋਟਰਸਾਈਕਲ ਦਿਖਾ ਦੇਣ, ਜਿਹੜਾ ਮੇਰਾ ਇੱਕ ਦੋਧੀ ਵੀਰ ਸਵੇਰੇ 5 ਵਜੇ ਲੋਕਾਂ ਦੇ ਘਰ ਦੁੱਧ ਪਾਣ ਆਇਆ, ਆਪਣੇ ਕਾਰੋਬਾਰ ਕਰਨ ਆਇਆ, ਉਹਦਾ ਮੋਟਰਸਾਈਕਲ ਇੱਥੇ ਡਿੱਗ ਗਿਆ, ਉਹਨੂੰ ਇੱਥੋਂ ਪੋਲ ਤੋਂ ਬਿਜਲੀ ਦਾ ਕਰੰਟ ਲੱਗਾ, ਉਹ ਵਿਚਾਰਾ ਦੁਬਕ ਦੁਬਕ ਕੇ ਥੜੀ ਤੇ ਜਾ ਕੇ ਉਹਨੇ ਆਪਣੀ ਜਾਨ ਬਚਾਈ। ਜਿਹੜਾ ਉਹਦਾ ਮੋਟਰਸਾਈਕਲ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕੌਣ ਕਰੇਗਾ? ਜਿਹੜਾ ਉਹਦਾ ਦੁੱਧ ਡੁੱਲਿਆ, ਉਹਦੀ ਨੁਕਸਾਨ ਕੌਣ ਕਰੇਗਾ? ਇਸ ਕਰਕੇ ਮੈਂ ਜਿਹੜੇ ਕਾਰਪੋਰੇਸ਼ਨ ਦੇ ਉੱਚ ਅਧਿਕਾਰੀ ਹੈ ਤੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਪਣਾ ਪੱਲਾ ਅੱਡਦਾ ਕਿ ਕੁਛ ਤਾਂ ਸ਼ਰਮ ਕਰ ਲਓ ਯਾਰ, ਤੁਸੀਂ ਆਪਣੇ ਅਲੀਸ਼ਾਨ ਮਹਿਲਾਂ ਦੇ ਵਿੱਚ ਰਹਿੰਦੇ ਪਏ ਹੋ, ਗਰੀਬ ਬੰਦੇ ਦੀ ਵੀ ਸੁੱਧ ਲੈ ਲਓ। ਜਿਹੜੇ ਲੱਖ ਲੱਖ ਰੁਪਏ ਕਾਰਪੋਰੇਸ਼ਨ ਦੇ ਆਲਾ ਅਧਿਕਾਰੀ, ਜਿਹੜੇ ਉੱਚ ਅਫਸਰ ਨੇ, 1-1 ਲੱਖ ਰੁਪਏ ਤਨਖਾਹ ਹੈ ਤੇ ਉਹ ਕੰਮ ਡੱਕੇ ਦਾ ਨਹੀਂ ਕਰਦੇ।
ਉਹ ਕਹਿੰਦੇ ਆਮ ਬਦਲਾਅ ਬੜਾ ਕੀਤਾ ਸੀ ਆਮ ਪਾਰਟੀ ਨੇ।
ਮੈਂ ਬਦਲਾਵ ਕੀਤਾ ਜੀ, ਬਿਲਕੁਲ ਕੀਤਾ। ਜਿਹੜੇ ਲੱਖਾਂ ਰੁਪਏ ਦੇ ਰੋਜ਼ ਅਖਬਾਰਾਂ ਦੇ ਵਿੱਚ ਇੱਕ ਪੰਜਾਬ ਕੇਸਰੀ ਦੀ ਐਡ ਆਂਦੀ ਹੈ, 6 ਲੱਖ ਰੁਪਏ ਦਾ ਇੱਕ ਪੇਜ ਆਂਦਾ ਤੇ ਡੇਲੀ ਉਹਦੀ ਐਡ ਆ ਰਹੀ ਹੈ। ਆਹ ਬਦਲਾਵ ਹੈ। ਜਿਹੜੇ ਪੋਲ ਲੱਗੇ ਹੋਏ ਆ ਵੱਡੇ ਵੱਡੇ, ਭਗਵੰਤ ਮਾਨ ਦੀਆਂ ਫੋਟੋਆਂ ਲੱਗੀਆਂ, ਬਦਲਾਵ ਆਹ ਬਦਲਾਵ ਹੈ। ਜਿਹੜਾ 70 ਸਾਲਾਂ 'ਚ ਕਿਸੇ ਨੇ ਨਹੀਂ ਦੇਖਿਆ, ਉਹ ਬਦਲਾਵ 2.5 ਸਾਲਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਦੇਖ ਲਿਆ।
ਤੇ ਪੱਪੀ ਪੱਪੀ ਭਾਈ ਆਏ ਨਹੀਂ ਇੱਥੇ?
ਉਹ ਆਂਦੇ ਆ, ਦੌਰਾ ਕਰਦੇ ਆ, ਰੱਬ ਜਾਣੇ ਠੇਕੇਦਾਰ ਨੇ ਕਿਹੜੀ ਗੁੜਤੀ ਸਿਖਾਈ ਹੈ, ਉਹਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ ਠੇਕੇਦਾਰ ਦੇ ਅੱਗੇ। ਪਹਿਲੇ ਕਾਂਗਰਸ ਦੀ ਸਰਕਾਰ ਸੀ ਤਾਂ ਵੀ ਉਹ ਆਪਣੀ ਮਨਮਾਨੀ ਕਰੀ ਗਿਆ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਾਂ ਵੀ ਉਹ ਆਪਣੀ ਮਨਮਾਨੀ ਕਰ ਰਿਹਾ। ਇਸ ਕਰਕੇ ਰੱਬ ਹੀ ਰਾਖਾ ਹੈ ਸਾਡੇ ਵਾਰਡ ਨੰਬਰ 81 ਦੇ ਸ਼ਿਵਾਜੀ ਨਗਰ ਇਲਾਕਾ ਵਾਸੀਆਂ ਦਾ।
ਬਾਹਰ ਖੜੇ ਆ। ਅੱਜ ਜਿਹੜੀ ਮੌਨਸੂਨ ਦੀ ਪਹਿਲੀ ਬਾਰਿਸ਼ ਹੋਈ, ਇਹ ਇਲਾਕੇ ਨਿਵਾਸੀਆਂ ਨੂੰ ਜਿਹੜੀ ਚੀਜ਼ ਦਾ ਖਦਸ਼ਾ ਸੀਗਾ ਬਈ ਇਹ ਇਲਾਕਾ ਡੁੱਬਣਾ ਹੀ ਡੁੱਬਣਾ ਹੈ, ਅੱਜ ਉਹ ਜਿਹੜੀ ਹੈਗੀ ਹੈ ਸੋਚ ਇਲਾਕਾ ਨਿਵਾਸੀਆਂ ਦੀ, ਉਹ ਪੂਰੀ ਹੋ ਗਈ।
ਅੱਜ ਦੀ ਇਸ ਬਾਰਿਸ਼ ਨੇ ਹਰ ਘਰ ਦੇ ਵਿੱਚ, ਹਰ ਫੈਕਟਰੀ ਦੇ ਵਿੱਚ 3 ਤੋਂ 4 ਫੁੱਟ ਪਾਣੀ ਗਿਆ ਹੈਗਾ ਔਰ ਸਾਡੇ ਇਲਾਕਾ ਵਿਧਾਇਕ, ਸਾਡੇ ਕੋਈ ਵੀ ਨਗਰ ਨਿਗਮ ਦਾ ਅਫਸਰ ਹੁਣ ਤੱਕ ਇਸ ਮੌਕੇ ਤੇ ਨਹੀਂ ਪਹੁੰਚਿਆ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਗਿਆ ਵੀ ਸਵੇਰੇ ਇੱਕ ਦੋਧੀ ਇੱਥੋਂ ਦੁੱਧ ਲੈ ਕੇ 6:15 ਵਜੇ ਨਿਕਲ ਰਿਹਾ ਸੀਗਾ, ਉਹ ਇਹਨਾਂ ਨੇ ਠੇਕੇਦਾਰ ਦੇ ਬੰਦਿਆਂ ਨੇ ਇੱਥੇ ਟੋਇਆ ਪੱਟਿਆ ਹੋਇਆ ਸੀਗਾ। ਕੋਈ ਵੀ ਇਹਦੇ ਉੱਤੇ ਡੇਂਜਰਸ ਦਾ ਜਾਂ ਕੋਈ ਬਾਂਸ ਵਗੈਰਾ ਕੋਈ ਨਿਸ਼ਾਨ ਨਹੀਂ ਲਗਾਇਆ ਹੋਇਆ ਸੀਗਾ। ਉਹ ਬੰਦਾ ਬੜੀ ਬੁਰੀ ਤਰ੍ਹਾਂ ਮੋਟਰਸਾਈਕਲ ਸਮੇਤ, ਦੁੱਧ ਦੇ ਡਰੰਮਾਂ ਦੇ ਸਮੇਤ ਇਹਦੇ ਵਿੱਚ ਗਿਰ ਗਿਆ। ਉਹਦੇ ਸੱਟਾਂ ਲੱਗੀਆਂ, ਉਹਦੀ ਛਾਤੀ ਤੇ ਬਹੁਤ ਸਾਰੀ ਸੱਟ ਲੱਗੀ। ਕੋਲ ਹੀ ਬਿਜਲੀ ਦਾ ਖੰਭਾ, ਉੱਥੇ ਉਹਨੂੰ ਕਰੰਟ ਵੀ ਲੱਗਿਆ। ਬੜੀ ਮੁਸ਼ਕਲ ਉਹਦੀ ਜਾਨ ਬਚੀ। ਲੇਕਿਨ ਤੁਸੀਂ ਦੇਖ ਲਓ ਵੀ ਹੁਣ ਤੱਕ ਨਾ ਤਾਂ ਠੇਕੇਦਾਰ ਦਾ ਕੋਈ EMPLOYEE, ਨਾ ਹੀ ਕਾਰਪੋਰੇਸ਼ਨ ਦਾ ਕੋਈ ਬੰਦਾ, ਨਾ ਹੀ ਪ੍ਰਸ਼ਾਸਨ ਦਾ ਬੰਦਾ ਇਸ ਮੌਕੇ ਤੇ ਪਹੁੰਚਿਆ, ਜਿਹੜਾ ਕਿ ਉਹ ਇਸ ਮਹੱਲੇ ਨਿਵਾਸੀਆਂ ਦੀ, ਉਸ ਬੰਦੇ ਦੀ ਸੁੱਧ ਲੈ ਸਕੇ। ਸਾਡੀ ਗੁਜ਼ਾਰਿਸ਼ ਹੈ ਵੀ ਨਾਲੇ ਦੀ ਤੁਰੰਤ ਸਫਾਈ ਕੀਤੀ ਜਾਵੇ। ਪਿਛਲੇ ਦਿਨਾਂ ਵੀ ਮਹੱਲੇ ਨਿਵਾਸੀਆਂ ਨੇ ਕਮਿਸ਼ਨਰ ਸਾਹਿਬ ਨੂੰ ਮਿਲੇ ਸੀਗੇ ਵੀ ਇਸ ਨਾਲੇ ਦੀ ਸਫਾਈ ਕੀਤੀ ਜਾਵੇ, ਰੋਡ ਜਾਲੀਆਂ ਨੂੰ ਢੰਗ ਨਾਲ ਬਣਾਇਆ ਜਾਵੇ, ਢੰਗ ਨਾਲ ਪ੍ਰੋਪਰ ਸਫਾਈ ਕੀਤੀ ਜਾਵੇ, ਲੇਕਿਨ ਕੋਈ ਸੁਣਵਾਈ ਨਹੀਂ ਹੋਈ ਹੈ। ਸਾਡੇ ਗਾਬਾ ਸਾਹਿਬ ਖੜੇ ਨੇ, ਹੋਰ ਸਾਰੇ ਪਤਵੰਤੇ ਸੱਜਣ ਖੜੇ ਨੇ, ਸਾਰਿਆਂ ਨੇ ਹਰੇਕ ਕਈ ਵਾਰ ਇਹ ਪ੍ਰਸ਼ਾਸਨ ਨੂੰ ਗੁਜ਼ਾਰਿਸ਼ ਕੀਤੀ ਹੈ, ਲੇਕਿਨ ਕੋਈ ਫਾਇਦਾ ਨਹੀਂ ਹੈ। ਸੋ ਅੱਜ ਨਤੀਜਾ ਆਪਾਂ ਦੇਖ ਰਹੇ ਹਾਂ, ਜਿੱਥੇ ਹਰ ਘਰ ਪਾਣੀ ਵੜਿਆ, ਉੱਥੇ ਹੀ ਅੱਜ ਇੱਕ ਬੰਦੇ ਦੀ ਜਾਨ ਜਿਹੜੀ ਹੈ ਬੜੀ ਮੁਸ਼ਕਲ ਨਾਲ ਉਹਦੀ ਆਪਣੀ ਕਿਸਮਤ ਨਾਲ ਬਚੀ ਹੈ, ਲੇਕਿਨ ਠੇਕੇਦਾਰ ਨੇ ਤੇ ਕਾਰਪੋਰੇਸ਼ਨ ਨੇ ਕੋਈ ਕਸਰ ਨਹੀਂ ਛੱਡੀ ਸੀ ਉਹਦੀ ਜਾਨ ਲੈਣ ਵਾਸਤੇ। ਸੋ ਸਾਡੀ ਗੁਜ਼ਾਰਿਸ਼ ਹੈ, ਠੇਕੇਦਾਰ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਉਹ ਜਿਹਦਾ ਮੋਟਰਸਾਈਕਲ ਖਰਾਬ ਹੋਇਆ, ਜਿਹਦਾ ਸਾਰਾ ਦੁੱਧ ਡੁੱਲਿਆ, ਜਿਹਦੇ ਪੈਸੇ ਜੇਬ ਚੋਂ ਨਿਕਲੇ ਨੇ, ਉਹਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ। ਸਾਡੀ ਇਹੀ ਮੰਗ ਹੈ। ਠੇਕੇਦਾਰ।
ਮੈਂ ਸੁਭਾਸ਼ ਗਾਬਾ। ਇਹ ਜੋ ਨਾਲਾ 18 ਕਰੋੜ ਦੇ ਬਜਟ ਦੇ ਨਾਲ ਬਣਿਆ, ਕੋਈ ਵੀ ਪ੍ਰਪੋਜ਼ਲ ਪਾਸ ਹੁੰਦੀ ਹੈ ਜਾਂ ਪ੍ਰੋਜੈਕਟ ਬਣਦਾ ਹੈ, ਉਹ ਮਹੱਲੇ ਦੇ ਮੋਹਤਬਾਰ ਬੰਦਿਆਂ ਨੂੰ, ਸੀਨੀਅਰ ਬੰਦਿਆਂ ਨੂੰ, ਚਾਹੇ ਉੱਥੋਂ ਦਾ ਕਾਉਂਸਲਰ ਹੈ, ਚਾਹੇ ਉੱਥੋਂ ਦਾ ਐਗਜ਼ੈਕਟਿਵ ਮੈਂਬਰ ਹੈ, ਉਹਦੀ ਸਲਾਹ ਨਾਲ ਬਣਾਉਣਾ ਚਾਹੀਦਾ ਹੈ। ਜਦੋਂ ਨਾਲਾ ਬਣਿਆ, ਲੋਕਾਂ ਨੇ ਐਡਵਾਈਸ ਦਿੱਤੀ ਕਿ ਨਾਲਾ ਇਤਨਾ ਉੱਚਾ ਬਣ ਰਿਹਾ ਹੈ, ਮਹੱਲਾ ਨੀਵਾਂ ਹੋ ਰਿਹਾ ਹੈ, ਇਹਦਾ ਕੀ ਸਮਾਧਾਨ ਹੈ? ਲੇਕਿਨ ਇਹਦੇ ਬਾਰੇ ਕੋਈ ਗੌਰ ਨਹੀਂ ਕੀਤਾ ਗਿਆ, ਕਿਉਂਕਿ 18 ਕਰੋੜ ਰੁਪਈਆ ਸੀ। ਠੇਕੇਦਾਰਾਂ ਨੇ, ਸਾਡੀ ਐਡਮਿਨਿਸਟ੍ਰੇਸ਼ਨ ਨੇ, ਅਸੀਂ ਵਿਧਾਇਕ ਦਾ ਨਾਂ ਨਹੀਂ ਲੈਂਦੇ ਕਿਉਂਕਿ ਵਿਧਾਇਕ ਦੀ ਸੁਪਰਵਾਈਜ਼ਰੀ ਹੁੰਦੀ ਹੈ। ਇਹ ਜੋ ਨਾਲਾ ਹੈ ਗਲਤ ਬਣ ਗਿਆ ਹੈ। ਅੱਜ ਕੋਈ ਵੀ ਉਹਨਾਂ ਦਾ engineer, SE, XEN, any officer of the department of corporation ਸਾਨੂੰ ਆ ਕੇ ਦੱਸੇ ਕਿ ਇਹਦੀ ਨਿਕਾਸੀ ਦਾ ਸਾਧਨ ਕੀ ਹੈ, ਇਹਦਾ ਸਮਾਧਾਨ ਕੀ ਹੈ। ਇਹ 18 ਕਰੋੜ ਜੇਬਾਂ 'ਚ ਪਾ ਕੇ ਉਹਨਾਂ ਨੇ ਇਹ ਸਾਰਾ ਸਾਡਾ ਮਹੱਲਾ ਡੁਬਾ ਦਿੱਤਾ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿਉਂਕਿ ਰਿਸਪੌਂਸਿਬਿਲਟੀ ਹੈ। ਅਗਰ ਡੇਂਗੂ ਫੈਲਦਾ ਹੈ, ਹੈਜਾ ਫੈਲਦਾ ਹੈ, ਇਹ duty of the government, government the duty ਹੈ, ਉਹਦੇ ਅਫਸਰਾਂ ਦੀ ਡਿਊਟੀ ਹੈ, ਜਿਹੜੇ ਲੋਕ ਇਸ ਏਰੀਆ ਨੂੰ ਬਿਲੋਂਗ ਕਰਦੇ ਨੇ, ਆ ਕੇ ਲੋਕਾਂ ਦੀ ਸੁੱਖ ਦੁੱਖ ਨੂੰ ਦੇਖਣ, ਉਹਦੀ ਸੁਵਿਧਾ ਨੂੰ ਦੇਖਣ ਕਿ ਪਾਣੀ ਕਿਵੇਂ ਨਿਕਲੇਗਾ। ਅੱਜ 4 ਘੰਟੇ ਹੋ ਗਏ, ਅਸੀਂ ਇੱਥੇ ਪ੍ਰੈਕਟੀਕਲੀ ਰਹਿੰਦੇ ਹਾਂ, ਮੇਰਾ ਮਕਾਨ ਇਹਦੇ ਨਾਲ ਹੀ ਹੈ ਔਰ ਸਾਨੂੰ 3 ਘੰਟੇ ਹੋ ਗਏ ਨੇ ਘਰ 4 ਘੰਟੇ ਬੈਠਿਆਂ ਨੂੰ। ਅਸੀਂ ਫੈਕਟਰੀ ਨਹੀਂ ਜਾ ਸਕਦੇ, ਸਾਡੇ ਮੋਟਰਸਾਈਕਲ, ਸਕੂਟਰ ਅੰਦਰ ਖੜੇ ਹਨ। ਅਸੀਂ ਰੀ ਡਿਮਾਂਡ ਕਰਦੇ ਹਾਂ ਕਿ ਅਗਰ ਕੋਈ ਪ੍ਰਸ਼ਾਸਨ ਹੈ, ਕੋਈ ਵਿਧਾਇਕ ਹੈ, ਚਾਹੇ ਕੋਈ ਐਕਸ ਵਿਧਾਇਕ ਹੈ, ਐਮਪੀ ਹੈ, ਆ ਕੇ ਇਸ ਇਲਾਕੇ ਦਾ ਸਮਾਧਾਨ ਕਰਾਉਣ, ਨਹੀਂ ਤਾਂ ਅਸੀਂ ਬਾਈਕਾਟ ਕਰਾਂਗੇ। ਉਹਨਾਂ ਦੇ ਅਗੇਂਸਟ ਜੋ ਵੀ ਸਾਡੇ ਕੋਲ ਹੋਇਆ, ਸਾਰੇ ਮਹੱਲਾ ਨਿਵਾਸੀ, ਸਾਰੇ ਵੀਰ, ਸਾਰੇ ਹੀ ਇੱਥੋਂ ਦੇ ਰਹਿਣ ਵਾਲੇ ਨੁਮਾਇੰਦੇ ਇਕੱਠੇ ਹੋ ਕੇ ਇਹਦੇ ਬਾਰੇ ਸੰਘਰਸ਼ ਕਰਾਂਗੇ, ਕਿਉਂਕਿ ਪਾਣੀ ਦੀ ਨਿਕਾਸੀ ਜ਼ਰੂਰੀ ਹੈ। ਇਤਨਾ ਕਹਿੰਦੇ ਹੋਏ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਉਚੇਚੇ ਤੌਰ ਤੇ ਪਹੁੰਚਣ, ਅੱਜ ਦੀ ਜਿਹੜੀ ਹਾਲਾਤ ਦੇਖਣ ਔਰ ਉਸ ਤੇ ਜੋ ਵੀ ਉਹਨਾਂ ਦਾ ਫੈਸਲਾ ਹੈ ਲਿੱਤਾ ਜਾਵੇ, ਚਾਹੇ ਉਹ ਮੌਜੂਦਾ ਸਰਕਾਰ ਹੈ, ਚਾਹੇ ਮੌਜੂਦਾ ਐਡਮਿਨਿਸਟ੍ਰੇਸ਼ਨ ਹੈ। ਸੋ ਮੈਂ ਇਤਨਾ ਕਹਿੰਦੇ ਹੋਏ ਮਾਫੀ ਦਾ ਯਾਚਕ ਹਾਂ।
ਅਗਰ ਸਾਰੀਆਂ ਪਾਰਟੀਆਂ ਨੁਮਾਇੰਦੇ ਅਗਰ ਇੱਥੇ ਨਹੀਂ ਪਹੁੰਚਦੇ ਜਾਂ ਇਹਦਾ ਸਮਾਧਾਨ ਨਹੀਂ ਕਰਦੇ, ਤਾਂ ਅਸੀਂ ਉਹਨਾਂ ਦਾ ਬਾਈਕਾਟ ਕਰਾਂਗੇ ਔਰ ਸਾਰਾ ਇਲਾਕਾ ਉਹਨਾਂ ਦਾ ਬਾਈਕਾਟ ਕਰੂਗਾ। ਉਸ ਇਲਾਕੇ 'ਚ ਅਸੀਂ ਉਹਨਾਂ ਨੂੰ ਆਉਣ ਨਹੀਂ ਦੇਵਾਂਗੇ, ਕਿਉਂਕਿ ਉਹਨਾਂ ਨੇ ਲੋਕਾਂ ਨੂੰ ਇੰਨਾ ਕੁ ਬੇਵਕੂਫ ਬਣਾ ਚੁੱਕੇ ਨੇ। ਆਂਦੇ ਨੇ, ਆਓ ਕਿ ਪੰਜਾਬੀ ਦੀ ਕਹਾਵਤ, ਆਓ ਪਿਆਰੇ ਸੱਜਣੋ ਘਰ ਬਾਰ ਤੁਹਾਡਾ, ਖਾਓ ਪੀਓ ਆਪਣਾ ਜਸ ਗਾਓ ਸਾਡਾ। ਉਹ ਜਸ ਗਾਉਣ ਆਉਂਦੇ ਨੇ, ਆਉਂਦੇ ਨੇ, ਲੋਕੀ ਨਾਲ ਫੋਟੋਆਂ ਖਿਚਾ ਕੇ ਚਲੇ ਜਾਂਦੇ ਆ। ਇਹ ਮਹੀਨੇ 'ਚ ਬਣ ਜਾਵੇ, 10 ਦਿਨਾਂ ਬਣ ਜਾਵੇ, ਇਲਾਕਾ ਬਹੁਤ ਪਰੇਸ਼ਾਨ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਮਤਲਬ ਇਹਨੂੰ ਛੇਤੀ ਤੋਂ ਛੇਤੀ ਇਹਦਾ ਸਮਾਧਾਨ ਕੀਤਾ ਜਾਵੇ, ਕਿਉਂਕਿ ਹਾਲੇ ਤਾਂ ਬਰਸਾਤ ਪਹਿਲੀ ਬਰਸਾਤ ਹੈ, ਬਰਸਾਤਾਂ ਹਾਲੇ ਸ਼ੁਰੂ ਹੋਣੀਆਂ ਔਰ ਪਤਾ ਨਹੀਂ ਕੀ ਹੋਊ ਲੋਕਾਂ ਦੇ ਨਾਲ, ਪਤਾ ਨਹੀਂ ਲੋਕਾਂ ਨੂੰ ਇੱਥੋਂ ਘਰ ਛੱਡ ਕੇ ਜਾਣੇ ਪੈਣਗੇ। ਪ੍ਰਸ਼ਾਸਨ ਦਾ ਬੈਠਾ, ਹਾਲੇ ਤੱਕ ਸਾਡਾ ਮੌਜੂਦਾ ਐਮਐਲਏ ਇੱਥੇ ਤੱਕ ਨਹੀਂ ਪਹੁੰਚਿਆ। ਉਹਦਾ ਫਰਜ਼ ਬਣਦਾ ਸੀ, ਉਹਦੇ ਬੰਦਿਆਂ ਦਾ ਫਰਜ਼ ਬਣਦਾ ਸੀ ਆ ਕੇ ਬਰਾਬਰ ਖੜਦੇ ਵੀ ਅਸੀਂ ਖੜੇ ਹਾਂ ਤੁਹਾਡੇ ਨਾਲ। ਲੇਕਿਨ ਪਬਲਿਕ, ਇਹ ਪਬਲਿਕ ਦਾ ਕੰਮ ਹੈ, ਪਬਲਿਕ ਮਰੂਗੀ ਜੱਬੀ ਜਾਵੇ, ਜੋ ਮਰਜ਼ੀ ਕਰੀ ਜਾਵੇ, ਐ ਨਾ ਸਮਝ। ਇਹ ਮਤਲਬ ਇਲਾਕਾ ਬਾਊ ਜੀ, ਸਵੇਰ ਦੇ 6 ਵਜੇ ਦੇ ਲੋਕ ਉੱਠੇ ਹੋਏ ਨੇ। ਕੋਈ ਵਿਚਾਰਾ ਮਤਲਬ ਆਪਣੇ ਬੈੱਡ ਉੱਪਰ ਕਰ ਰਿਹਾ, ਕੋਈ ਫਰਿੱਜ ਚੱਕ ਕੇ ਉੱਪਰ ਕਰ ਰਿਹਾ, ਲੇਕਿਨ ਪ੍ਰਸ਼ਾਸਨ ਦੇ ਕੰਨ ਤੇ ਕੋਈ ਜੂੰ ਨਹੀਂ ਫੁਰਕ ਰਹੀ। ਕਾਰਪੋਰੇਸ਼ਨ ਨੂੰ ਅਸੀਂ ਇੰਨੀਆਂ ਫੋਟੋਆਂ ਸਵੇਰ ਦੀਆਂ ਪਾ ਚੁੱਕੇ ਹਾਂ, ਨਾ ਕੋਈ ਐਕਸ਼ਨ ਨੇ ਕੋਈ ਉਹਨੂੰ। ਹਾਲੇ ਤੇ ਫੋਟੋਆਂ ਦੇਖਿਆ ਨਹੀਂ ਉਹਨਾਂ ਲੋਕਾਂ ਨੇ। ਉਹ ਇੰਨੇ ਕੁ ਰਜਵਾੜੇ ਬਣ ਚੁੱਕੇ ਨੇ ਕਿ ਉਹ ਕੁਰਸੀਆਂ ਤੇ ਬੈਠੇ ਨੇ, ਲੱਖ ਲੱਖ 1.5-1.5 ਲੱਖ ਰੁਪਈਆ ਉਹਨਾਂ ਦੀ ਤਨਖਾਹ ਹੈ, ਲੇਕਿਨ ਉਹਨਾਂ ਦਾ ਪਬਲਿਕ ਵੱਲ ਕੋਈ ਧਿਆਨ ਨਹੀਂ ਹੈ। ਉਹਨਾਂ ਕੋਲ ਕੋਈ ਜਾਂਦਾ, ਡੀਸੀ ਬਣ ਖੜੇ ਆ। ਹਾਲੇ ਉਹਨਾਂ ਨੂੰ ਸਲੂਟ ਮਾਰਨੀ ਚਾਹੀਦੀ ਹੈ, ਲੇਕਿਨ ਪਬਲਿਕ ਜਾ ਕੇ ਉਹਨਾਂ ਨੂੰ ਸਲੂਟ ਮਾਰਦੀ, ਲੇਕਿਨ ਫਿਰ ਵੀ ਉਹਨਾਂ ਦੇ ਕੰਨ ਤੇ ਜੂੰ ਨਹੀਂ ਰਿਣਕਦੀ। ਇਸ ਕਰਕੇ ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਇਹਦਾ ਧਿਆਨ ਦੇਵੇ ਔਰ ਠੇਕੇਦਾਰ ਨੂੰ ਵੀ ਪੁੱਛਿਆ ਜਾਵੇ ਵੀ ਇੰਨੀ ਦੇਰ ਤੋਂ ਇਹ ਕੰਮ ਕਿਉਂ ਲਮਕਿਆ ਹੋਇਆ ਹੈ? ਜਿੰਦਾ ਹੈ ਉਹ ਤੋਂ ਆ ਕੇ ਸੱਚਾਈ ਪੇਸ਼ ਕਰਨ, ਕਿਉਂਕਿ ਅੱਜ 4 ਸਾਲ ਹੋ ਗਏ ਇਸ ਨੂੰ, ਇੰਨੇ ਕੁ ਛੋਟੇ ਜਿਹੇ ਟੋਟੇ ਨੂੰ। ਮੇਰੇ ਖਿਆਲ ਕਮ ਸੇ ਮੀਟਰ ਆਪਣੇ 1.5-2 ਮੀਟਰ ਆਪਣੇ ਹੋਣਾ, ਕੀ ਨਾਂ ਦਾ, ਆਪਣੇ ਡਿਲੇ ਕੀਤਾ ਇਹਨਾਂ ਨੇ, ਲੇਕਿਨ ਇਹਨਾਂ ਤੋਂ ਪੁੱਛਿਆ ਜਾਵੇ, ਕੋਈ ਪੁੱਛਣ ਵਾਲਾ ਹੈ ਨਹੀਂਗਾ ਤੇ ਬੰਦਾ ਕੀ ਕਰ ਸਕਦਾ?
6 ਮਹੀਨੇ ਹੋ ਗਏ ਡਿਲੇ ਕੀਤੇ ਹੋਏ।
ਪਬਲਿਕ ਦਾ ਰੌਲਾ ਪਾ ਸਕਦੀ ਹੈ।
ਚੈਨਲ ਔਰ ਪੱਤਰਕਾਰਾਂ ਦੇ ਰਾਹੀਂ ਸਾਡੀ ਆਵਾਜ਼ ਐਡਮਿਨਿਸਟ੍ਰੇਸ਼ਨ ਤੱਕ ਔਰ ਸਰਕਾਰ ਤੱਕ ਪਹੁੰਚਣੀ ਚਾਹੀਦੀ ਹੈ। ਅਸੀਂ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ, ਬਹੁਤ ਧੰਨਵਾਦੀ ਹੋਵਾਂਗੇ। ਬਾਕੀ ਸਾਡੇ ਬਵੇਜਾ ਸਾਹਿਬ ਜੋ ਕੁਝ ਕਹਿਣਾ ਚਾਹਣਗੇ, ਕਹਿਣ।
ਦੇਖੋ, ਸਵੇਰੇ 6 ਵਜੇ ਦਾ ਮਸਲਾ ਹੈ, ਤੁਹਾਨੂੰ ਵੀ ਆਇਆ ਕਿੰਨੀ ਦੇਰ ਹੋ ਗਈ, ਤੁਸੀਂ ਮੁਆਇਨਾ ਕੀਤਾ, ਲੇਕਿਨ ਨਾ ਤਾਂ ਪ੍ਰਸ਼ਾਸਨ ਦਾ ਕੋਈ ਬੰਦਾ, ਨਾ ਕੋਈ ਠੇਕੇਦਾਰ ਦਾ ਬੰਦਾ, ਨਾ ਹੀ ਰਾਜਨੀਤੀ ਵਾਲੇ ਬੰਦੇ ਸਾਡੇ ਜਿਨ੍ਹਾਂ ਨੇ ਆ ਕੇ ਫੋਟੋਆਂ ਖਿਚਾਣੀਆਂ, ਕੋਈ ਹਜੇ ਤੱਕ ਸਾਡੀ ਸਾਰ ਲੈਣ ਨਹੀਂ ਆਇਆ। ਤੁਸੀਂ ਪੂਰਾ ਇਲਾਕਾ ਦੇਖ ਲਓ, ਕੋਈ ਗਲੀ ਐਸੀ ਨਹੀਂ ਹੋਊਗੀ ਜਿਹਦੇ 'ਚ ਇਸ ਟਾਈਮ ਵੀ 3-3 ਫੁੱਟ ਪਾਣੀ ਨਹੀਂ ਖੜਾ। ਸੋ ਬੇਨਤੀ ਹੈ ਕਿ ਇਸ ਨਾਲੇ ਦੀ ਸਫਾਈ ਕਰਾਈ ਜਾਵੇ, ਰੋਡ ਜਾਲੀਆਂ ਦੀ ਸਫਾਈ ਕਰਾਈ ਜਾਵੇ, ਜਿੱਥੇ ਰੋਡ ਜਾਲੀਆਂ ਨਹੀਂ ਬਣੀਆਂ ਉਹ ਬਣਾਈਆਂ ਜਾਣ, ਕਿਉਂਕਿ ਹਜੇ ਅੱਜ ਮਾਨਸੂਨ ਪਹਿਲੇ ਦਿਨ ਸ਼ੁਰੂ ਹੋਇਆ, ਇਹ 2 ਮਹੀਨੇ ਚੱਲਣਾ ਹੈ।
ਔਰ ਰੋਡ ਜਾਲੀਆਂ ਸਿੱਧੀਆਂ ਨਾਲੇ 'ਚ ਪਾਈਆਂ ਜਾਣ,
ਇਲਾਕੇ ਵਾਲਿਆਂ ਨੂੰ ਬਚਾ ਲਓ, ਬਚਾ ਲਓ, ਬਚਾ ਲਓ, ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ।
ਸਾਡੀ ਸੁਵਿਧਾ ਵਾਸਤੇ, ਲੋਕਾਂ ਵਾਸਤੇ ਵੀ ਲੋਕਾਂ ਦਾ ਸਮਾਧਾਨ ਹੋਵੇ, ਲੋਕਾਂ ਦਾ ਜਿਹੜਾ ਪਾਣੀ ਹੈ ਮਹੱਲੇ ਦਾ ਉਹਦੀ ਨਿਕਾਸੀ ਹੋਵੇ। ਲੇਕਿਨ 18 ਕਰੋੜ ਸਾਡੇ ਹਿਸਾਬ ਨਾਲ ਇਹ ਵੇਸਟ ਕੀਤਾ ਗਿਆ ਹੈ, ਕਿਉਂਕਿ ਉਹਦੇ ਵਿੱਚ ਪਾਣੀ ਪਾਣੀ ਨਹੀਂ ਜਾ ਸਕਦਾ।
ਕਿਉਂਕਿ ਨਾਲੇ 'ਚ ਕੋਈ ਕਨੈਕਸ਼ਨ ਨਹੀਂ ਹੈਗਾ ਨਾ, ਕੋਈ ਵੀ ਪਾਣੀ ਦਾ ਕਨੈਕਸ਼ਨ ਨਹੀਂ ਹੈਗਾ ਨਾਲੇ ਦੇ ਵਿੱਚ
ਪਾਣੀ ਦਾ ਸਮਾਧਾਨ ਕਰੋ ਉਹਦੇ ਚ ਪਾਣ, ਨਹੀਂ ਤਾਂ ਅਸੀਂ ਸਮਝਾਂਗੇ ਕਿ 18 ਕਰੋੜ ਰੁਪਏ ਸਰਕਾਰ ਨੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਜੋ ਟੈਕਸ ਦਿੰਦੇ ਨੇ ਉਹਨੂੰ ਖਰਚ ਕਰਕੇ ਇਹਨੂੰ ਵੇਸਟ ਕੀਤਾ ਗਿਆ, ਇਹਦਾ ਸਮਾਧਾਨ ਕੀਤਾ ਜਾਵੇ, ਸਾਡੀ ਇਹੀ ਗੁਜ਼ਾਰਿਸ਼ ਹੈ। Thank you.
ਔਰ ਨਾਲੇ।
City home news ਲਈ ਵਿਕਾਸ ਤੇ ਨਵਲ ਦੀ ਰਿਪੋਰਟ।